ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ, ਤੁਸੀਂ ਕਈ ਪਿੰਡਾਂ ਵਿੱਚ ਜਾ ਕੇ ਆਏ ਹੋ, ਕਿਸ ਤਰ੍ਹਾਂ ਦਾ ਇਲੈਕਸ਼ਨ ਹੋ ਰਿਹਾ ਹੁਣ ਤੱਕ?
ਦੇਖੋ, ਬਹੁਤ ਸੋਹਣਾ ਮਾਹੌਲ ਆ ਜਿਹੜਾ ਇਸ ਵੇਲੇ ਤਲਵੰਡੀ ਸਾਬੋ ਦੀ ਪੋਲਿੰਗ ਆ ਸਭ ਤੋਂ ਵੱਧ ਜਾ ਰਹੀ ਆ ਔਨ ਐਵਰੇਜ, ਤੇ it means clear ਆ ਕਿ ਜਿੱਥੇ ਬਾਕੀ ਹਲਕਿਆਂ ਦੀ ਰਿਪੋਰਟ ਆ ਬਠਿੰਡਾ ਲੋਕ ਸਭਾ ਦੀ, ਤਾਂ ਤਲਵੰਡੀ ਸਾਬੋ ਅਪਰ ਹੈਂਡ ਆ ਤੇ ਸਾਰਿਆਂ ਦੇ ਵਿੱਚ ਬੜਾ ਜੋਸ਼ ਆ, ਜਨੂਨ ਆ। ਵੋਟਰ ਹੁੰਮ ਹੁਮਾ ਕੇ ਵੋਟ ਪਾਉਣ ਲਈ ਇੰਨੀ ਗਰਮੀ ਦੇ ਬਾਵਜੂਦ ਪਹੁੰਚ ਰਿਹਾ ਗਾ।
ਹੁਣ ਤੱਕ ਕਿਤੇ ਗੜਬੜ ਦੀ ਕੋਈ ਰਿਪੋਰਟ ਤਾਂ ਨਹੀਂ ਆਈ ਜੀ?
ਨਹੀਂ, ਫਿਲਹਾਲ ਸਮੂਥ ਆ, ਸਮੂਥ ਆ ਔਰ ਕੋਸ਼ਿਸ਼ ਇਹੀ ਰਹੂਗੀ ਕਿ ਸ਼ਾਮ ਤੱਕ ਜਿਹੜਾ ਆ ਬੜੇ ਸੋਹਣੇ ਸੁਚੱਜੇ ਢੰਗ ਨਾਲ ਪੋਲਿੰਗ ਹੋਵੇ, ਤਾਂ ਕਿ ਹਰ ਵੋਟਰ ਬਾਹਰੋਂ ਆ ਕੇ ਆਪਣੀ ਵੋਟ ਪੋਲ ਕਰ ਸਕੇ ਤੇ ਸਮੂਥਲੀ ਕੰਮ ਸ਼ਾਮ ਤੱਕ ਰਨ ਹੋਵੇ ਇਸੇ ਤਰੀਕੇ ਨਾਲ।
ਕੋਈ EVM ਵਗੈਰਾ ਦੀ ਕੋਈ?
ਨਹੀਂ, ਫਿਲਹਾਲ ਕੋਈ ਐਸੀ ਨਹੀਂ ਸਾਹਮਣੇ ਆਈ, ਬੜਾ ਸੋਹਣਾ ਕੰਮ ਚੱਲ ਰਿਹਾ।
ਜਿਵੇਂ ਅੱਤ ਦੀ ਗਰਮੀ ਪੈ ਰਹੀ ਹੈ ਜੀ, ਤੁਸੀਂ ਘਰੇ ਬੈਠੇ ਵੋਟਰਾਂ ਨੂੰ ਕੀ ਅਪੀਲ ਕਰਦੇ ਹੋ?
ਵੈਸੇ ਤਾਂ ਦੇਖਿਆ ਜਾਵੇ ਤਾਂ ਉਤਸ਼ਾਹ ਆਲਰੇਡੀ ਬਹੁਤ ਆ ਸਾਰੇ ਵੋਟਰਾਂ ਦੇ ਵਿੱਚ, ਪਰ ਫਿਰ ਵੀ ਜਿਹੜੇ ਵੋਟਰ ਹਾਲੇ ਡਿਲੇ ਕਰ ਰਹੇ ਆ ਜਾਂ ਬੈਠੇ ਆ ਜਾਂ ਇਹ ਵੇਟ ਕਰ ਰਹੇ ਆ ਕਿ ਸ਼ਾਮ ਨੂੰ ਵੋਟ ਪੋਲ ਕਰਕੇ ਆਵਾਂਗੇ, ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦੱਬ ਕੇ ਆਪਾਂ ਵੋਟ ਪੋਲ ਕਰੀਏ ਔਰ ਆਪਣੇ ਇਸ ਰਾਈਟ ਦਾ ਜਿਹੜਾ ਆ ਰਾਈਟ ਇਸਤੇਮਾਲ ਕਰੀਏ।